ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਸਾਰਾ ਸਵਾਗਤ ਸਾਡੇ ਚੈਨਲ DaljeetPalvlogz ਤੇ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਬ੍ਰੈਡ ਪਕੌੜੇ। ਚਲੋ ਤੁਹਾਨੂੰ ਦਿਖਾਉਂਦੇ ਹਾਂ ਰੈਸਪੀ, ਇੱਕ ਅਲੱਗ ਤਰੀਕੇ ਨਾਲ ਬਣਾਉਣੇ ਆ, ਜਿਵੇਂ ਅਸੀਂ ਵਿਆਹਾਂ 'ਚ ਖਾਂਦੇ ਹਾਂ ਨਾ ਪਨੀਰ ਦੀ ਫਿਲਿੰਗ ਕਰਕੇ, ਉਵੇਂ ਬਣਾਉਣ ਲੱਗੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਕਿਵੇਂ ਬਣਾਉਂਦੇ ਹਾਂ। ਹੁਣ ਅਸੀਂ ਬ੍ਰੈਡ ਪਕੌੜਿਆਂ ਨਾਲ ਖਾਣ ਵਾਸਤੇ ਗ੍ਰੀਨ ਚਟਨੀ ਬਣਾਉਣ ਲੱਗੇ ਹਾਂ। ਧਨੀਏ ਤੇ ਪੁਦੀਨੇ ਦੀ ਹੁੰਦੀ ਆ, ਧਨੀਆ ਸਾਨੂੰ ਮਿਲਿਆ ਨਹੀਂ ਆ, ਪੁਦੀਨਾ ਸਾਡੇ ਘਰੇ ਹੈਗਾ ਸੀ, ਅਸੀਂ ਘਰੋਂ ਹੀ ਤੋੜ ਲਿਆ ਹੈ। ਤੇ ਹੁਣ ਅਸੀਂ ਇਹ 'ਚ ਪਾਵਾਂਗੇ ਪੁਦੀਨਾ ਤੇ ਨਾਲ ਪਾਵਾਂਗੇ ਅਸੀਂ ਲਸਣ ਦੀਆਂ ਚਾਰ ਪੰਜ ਕਲੀਆਂ ਤੇ ਨਾਲ ਅਸੀਂ ਪਾਵਾਂਗੇ ਹਰੀ ਮਿਰਚ, ਜੋ ਕਿ ਇਹ ਵੀ ਸਾਡੇ ਘਰੇ ਲੱਗੀ ਹੋਈ ਆ। ਤੇ ਇਹਦੇ ਵਿੱਚ ਅਸੀਂ ਪਾਵਾਂਗੇ ਹਾਫ ਨਿੰਬੂ। ਵੀ ਠੀਕ ਹੈ ਜੀ। ਹਾਂਜੀ, ਤੇ ਹੁਣ ਇਹਦੇ ਵਿੱਚ ਅਸੀਂ ਪਾ ਲਾਂਗੇ ਥੋੜਾ ਨਮਕ ਬਲੈਕ। ਹਾਂਜੀ ਹਾਂਜੀ, ਤੇ ਹੁਣ ਇਹਦੇ ਵਿੱਚ ਪਾਵਾਂਗੇ ਬਲੈਕ ਨਮਕ ਤੇ ਥੋੜਾ ਜਿਹਾ ਇਹਦੇ ਚ ਪਾਣੀ ਪਾਵਾਂਗੇ, ਬਿਲਕੁਲ ਥੋੜਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਕਰਾਂਗੇ ਗ੍ਰਾਈਂਡ। ਹਾਂਜੀ, ਪੁਦੀਨਾ ਹੋ ਗਿਆ ਹੈ ਗ੍ਰਾਈਂਡ। ਹੁਣ ਇਹਦੇ ਵਿੱਚ ਅਸੀਂ ਮਿਕਸ ਕਰਾਂਗੇ ਦਹੀਂ। ਹੁਣ ਅਸੀਂ ਥੋੜਾ ਦਹੀਂ ਲੈ ਕੇ ਤੇ ਉਹਨੂੰ ਫੈਂਟ ਲਾਂਗੇ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਮਿਕਸ ਕਰ ਦਾਂਗੇ ਅਸੀਂ ਇਹ। ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਸਾਡੀ ਗ੍ਰੀਨ ਚਟਨੀ ਬਣ ਕੇ ਹੋ ਗਈ ਆ ਰੈਡੀ। ਵੈਸੇ ਬਿਨਾਂ ਪੁਦੀਨੇ, ਬਿਨਾਂ ਧਨੀਏ ਤੋਂ ਆ, ਪੁਦੀਨਾ ਅਸੀਂ ਪਾ ਲਿਆ। ਹਾਂਜੀ, ਹੁਣ ਅਸੀਂ ਲੱਗੇ ਹਾਂ ਬ੍ਰੈਡ ਪਕੌੜੇ ਬਣਾਉਣ ਤੇ ਨਾਲੇ ਤੁਹਾਨੂੰ ਰੈਸਪੀ ਦੱਸਦੇ ਹਾਂ ਕੀ ਕੀ ਮੈਂ ਮਤਲਬ ਕੀ ਕੀ ਫਿਲ ਕਰਨ ਲੱਗੇ ਅਸੀਂ ਬ੍ਰੈਡ ਦੇ ਵਿੱਚ। ਸਭ ਤੋਂ ਪਹਿਲਾਂ ਲਵਾਂਗੇ ਆਲੂ, ਜੋ ਕਿ ਅਸੀਂ ਬੋਇਲ ਕਰਕੇ ਛਿੱਲ ਕੇ ਠੰਡੇ ਕਰਨ ਵਾਸਤੇ ਰੱਖੇ ਹੋਏ ਸੀ। ਹਾਂਜੀ, ਤੇ ਹੁਣ ਅਸੀਂ ਇਹਨਾਂ ਆਲੂਆਂ ਦੇ ਵਿੱਚ ਪਾਵਾਂਗੇ ਕੱਟੇ ਹੋਏ ਪਿਆਜ਼। ਹੁਣ ਅਸੀਂ ਇਹਨਾਂ ਦੇ ਵਿੱਚ ਪਾਵਾਂਗੇ ਦੋ ਚਮਚ ਪੀਸਾ ਹੋਇਆ ਅਨਾਰਦਾਨਾ। ਤੇ ਇੱਥੇ ਅਸੀਂ ਲਿਆ ਆ ਕੁੱਟਿਆ ਹੋਇਆ ਧਨੀਆ ਸਬੂਤੇ ਵਾਲਾ ਜਿਹੜਾ, ਉਹਨੂੰ ਕੁੱਟ ਕੇ, ਤੇ ਇੱਧਰ ਹੈਗਾ ਆ ਅੱਧਾ ਚਮਚ ਜੀਰਾ ਤੇ ਅੱਧਾ ਚਮਚ ਅਜਵਾਇਣ।
ਹਾਂਜੀ, ਤੇ ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਇੱਕ ਚਮਚ ਨਮਕ। ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ ਅੱਧਾ ਚਮਚ। ਇੱਕ ਚਮਚ ਪਾਵਾਂਗੇ ਇਹਦੇ ਵਿੱਚ ਧਨੀਆ ਪਾਊਡਰ, ਧਨੀਆ ਪਾਊਡਰ ਪਾਵਾਂਗੇ ਇੱਕ ਚਮਚ। ਹਾਂਜੀ, ਹੁਣ ਅਸੀਂ ਇਹਨਾਂ ਸਾਰਿਆਂ ਮਸਾਲਿਆਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਹੁਣ ਇਹਨਾਂ ਦੇ ਵਿੱਚ ਪਾਵਾਂਗੇ ਅਸੀਂ ਹਰੀ ਮਿਰਚ, ਤਿੰਨ ਤੋਂ ਚਾਰ ਹਰੀਆਂ ਮਿਰਚਾਂ। ਹੁਣ ਅਸੀਂ ਹਰੀ ਮਿਰਚ ਪਾ ਲਈ ਆ ਤੇ ਹੁਣ ਇਹਨਾਂ ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਇਹਨਾਂ ਨੂੰ ਅਸੀਂ ਲਾਉਣਾ ਆ ਬ੍ਰੈਡ ਦੇ ਵਿੱਚ, ਫਿਲਿੰਗ ਕਰਨੀ ਇਹਨਾਂ ਆਲੂਆਂ ਦੀ। ਹਾਂਜੀ, ਆਲੂ ਤੇ ਹੋ ਗਏ ਆ ਸਾਡੇ ਮਿਕਸ। ਹੁਣ ਅਸੀਂ ਲਾਗੇ ਤਿਆਰ ਕਰਾਂਗੇ ਬੇਸਣ, ਬੇਸਣ ਦਾ ਘੋਲ ਬਣਾਵਾਂਗੇ ਇੱਕ। ਹਾਂਜੀ, ਅੱਧੀ ਕੌਲੀ ਇਹ ਆ ਤੇ ਇੱਕ ਕੌਲੀ ਇਹ, ਡੇਢ ਕੌਲੀ ਆਪਾਂ ਬੇਸਣ ਦੀ ਲਈ ਹੈ। ਹਾਂਜੀ, ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅਜਵਾਇਣ, ਥੋੜ੍ਹੀ ਜਿਹੀ ਅਜਵਾਇਣ ਲੈ ਕੇ ਉਹਨੂੰ ਥੋੜ੍ਹਾ ਮਲ ਕੇ, ਮਸਲ ਕੇ ਤੇ ਫਿਰ ਇਹਨੂੰ ਪਾਵਾਂਗੇ ਇਹਦੇ ਵਿੱਚ। ਹੁਣ ਅਸੀਂ ਪਾਵਾਂਗੇ ਬੇਸਣ ਦੇ ਵਿੱਚ ਥੋੜ੍ਹਾ ਜਿਹਾ ਨਮਕ। ਥੋੜ੍ਹਾ ਜਿਹਾ ਨਮਕ ਪਾਵਾਂਗੇ, ਧਿਆਨ ਰੱਖਣਾ ਹੈ ਕਿ ਅਸੀਂ ਆਲੂਆਂ 'ਚ ਵੀ ਨਮਕ ਪਾਇਆ ਹੋਇਆ ਹੈ ਤੇ ਇਸ ਕਰਕੇ ਬਹੁਤ ਜ਼ਿਆਦਾ ਨਾ ਹੋ ਜੇ। ਤੇ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਹਲਦੀ ਕਲਰ ਵਾਸਤੇ, ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ, ਬਸ ਇਹ ਥੋੜ੍ਹਾ ਕਲਰ ਵਾਸਤੇ ਪਾਈ। ਹਾਂਜੀ, ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਦੋ ਚਮਚ ਦਹੀਂ ਦੇ, ਕਿ ਜਿੰਨ ਦਹੀਂ ਨਾਲ ਨਾ ਥੋੜ੍ਹੇ ਸੌਫਟ ਬਣਦੇ ਆ। ਸੌਫਟ ਬਣਾਉਣ ਕਰਕੇ ਥੋੜ੍ਹਾ ਇਹਦੇ 'ਚ ਦਹੀਂ ਮਿਕਸ ਕਰਾਂਗੇ। ਫਿਰ ਇਹਦੇ ਵਿੱਚ ਪਾਵਾਂਗੇ ਪਾਣੀ ਤੇ ਇਹਦਾ ਇੱਕ ਬੈਟਰ ਤਿਆਰ ਕਰ ਲਾਂਗੇ। ਹਾਂਜੀ, ਹੁਣ ਸਾਡਾ ਵੇਸਣ ਦਾ ਘੋਲ ਬਣ ਕੇ ਹੋ ਗਿਆ ਤਿਆਰ। ਥੋੜ੍ਹਾ ਇਵੇਂ ਰੱਖਣਾ ਹੈ, ਜ਼ਿਆਦਾ ਪਤਲਾ ਵੀ ਨਾ ਹੋਵੇ ਤੇ ਨਾ ਬਹੁਤਾ ਜ਼ਿਆਦਾ ਸੰਘਣਾ ਹੋਵੇ, ਜਿਵੇਂ ਬ੍ਰੈਡ ਦੇ ਉੱਤੇ ਥੋੜ੍ਹਾ ਟਿਕ ਵੀ ਜਾਵੇ। ਹੁਣ ਅਸੀਂ ਕੱਟਾਂਗੇ ਪਨੀਰ, ਪਨੀਰ ਦੇ ਸਲਾਈਸ ਬਣਾ ਲਾਂਗੇ ਛੋਟੇ ਛੋਟੇ। ਹਾਂਜੀ, ਹੁਣ ਅਸੀਂ ਲੱਗੇ ਹਾਂ ਬ੍ਰੈਡਾਂ ਦੇ ਵਿੱਚ ਫਿਲਿੰਗ ਕਰਨ ਆਲੂਆਂ ਦੀ ਤੇ ਪਨੀਰ ਦੀ। ਹਾਂਜੀ, ਤੁਹਾਨੂੰ ਦਿਖਾਉਂਦੇ ਹਾਂ। ਬ੍ਰੈਡ ਲੈ ਕੇ ਥੋੜ੍ਹਾ ਜਿਹਾ ਇਹਦੇ ਉੱਤੇ ਪਾਣੀ ਵਾਲਾ ਹੱਥ ਲਾਉਣਾ ਹੈ, ਫਿਰ ਇਹਦੇ ਵਿੱਚ ਲਗਾਉਣੇ ਆ ਆਲੂ।
ਹੁਣ ਅਸੀਂ ਇਹਦੇ ਵਿੱਚ ਲਗਾਵਾਂਗੇ ਪਨੀਰ। ਪਨੀਰ ਦੇ ਜੋ ਸਲਾਈਸ ਕੀਤੇ ਨਾ, ਉਹ ਲਗਾਵਾਂਗੇ ਹੁਣ ਅਸੀਂ ਇਹਦੇ ਵਿੱਚ। ਆਹ ਦੇਖੋ, ਇੱਦਾਂ ਆਲੂਆਂ ਦੇ ਉੱਪਰ ਪਨੀਰ ਲੱਗ ਗਿਆ। ਫਿਰ ਹੁਣ ਇਹਦੇ ਉੱਪਰ ਅਸੀਂ ਲਾਵਾਂਗੇ ਇੱਕ ਬ੍ਰੈਡ। ਇਹ ਹੋ ਗਈ ਇਹਨਾਂ ਦੀ ਫਿਲਿੰਗ। ਆਹ ਤੁਸੀਂ ਦੇਖ ਸਕਦੇ ਹੋ, ਬਾਕੀ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਬ੍ਰੈਡ ਦੇ ਉੱਪਰ ਥੋੜ੍ਹਾ ਜਿਹਾ ਪਾਣੀ ਲੈਣਾ ਆ ਕਿ ਆਲੂ ਟਿਕ ਜਾਣ। ਪਾਣੀ ਵਾਲਾ ਹੱਥ ਲਾ ਕੇ ਫਿਰ ਉਹਦੇ 'ਚ ਆਲੂ ਫਿਲ ਕਰਨੇ ਆ। ਆਲੂਆਂ ਦੀ ਫਿਲਿੰਗ ਹੋਣ ਤੋਂ ਬਾਅਦ ਫਿਰ ਇਹਦੇ ਉੱਪਰ ਅਸੀਂ ਲਗਾ ਦੇਣਾ ਆ ਪਨੀਰ ਦੇ ਸਲਾਈਸ। ਫਿਰ ਉੱਪਰ ਅਸੀਂ ਦੂਸਰਾ ਬ੍ਰੈਡ ਲਗਾ ਦੇਣਾ ਹੈ। ਹਾਂਜੀ, ਹੁਣ ਇੱਦਾਂ ਲਗਾ ਕੇ ਫਿਰ ਇਹਦੇ ਉੱਪਰ ਅਸੀਂ ਲਗਾਵਾਂਗੇ ਪਨੀਰ। ਪਨੀਰ ਦੇ ਸਲਾਈਸ ਲਗਾ ਕੇ ਫਿਰ ਇਹਦੇ ਉੱਪਰ ਅਸੀਂ ਲਗਾ ਦਾਂਗੇ ਦੂਸਰੇ ਵਾਲਾ ਬ੍ਰੈਡ। ਅਸੀਂ ਇਹਨੂੰ ਵੇਸਣ 'ਚ। ਹਾਂਜੀ, ਹੁਣ ਅਸੀਂ ਪਾ ਲਿਆ ਕੜਾਹੀ 'ਚ ਤੇਲ। ਤੇਲ ਜਦੋਂ ਚੰਗੀ ਤਰ੍ਹਾਂ ਗਰਮ ਜੋ ਹੋ ਜਾਏਗਾ ਤੇ ਫਿਰ ਅਸੀਂ ਪਾਵਾਂਗੇ ਇਹਦੇ 'ਚ ਪਕੌੜੇ। ਹਾਂਜੀ, ਹੁਣ ਅਸੀਂ ਬ੍ਰੈਡ ਦੀ ਕਰ ਲਾਂਗੇ ਕਟਿੰਗ। ਹੁਣ ਇਹਨੂੰ ਲਾਵਾਂ।
ਹਾਂਜੀ, ਤੇ ਹੁਣ ਅਸੀਂ ਲਾਵਾਂਗੇ ਵੇਸਣ ਬ੍ਰੈਡ ਨੂੰ। ਵੇਸਣ ਲਾ ਕੇ ਫਿਰ ਅਸੀਂ ਪਾ ਦੇਵਾਂਗੇ ਤੇਲ 'ਚ। ਤੇਲ ਸਾਡਾ ਗਿਆ ਸੜ। ਥੋੜਾ ਜਿਹਾ ਆਪਣਾ।
ਹਾਂਜੀ, ਤੇ ਹੁਣ ਅਸੀਂ ਪਾਵਾਂਗੇ ਬ੍ਰੈਡ ਨੂੰ। ਵੇਸਣ ਲਾ ਲਿਆ ਹੈ। ਹੁਣ ਅਸੀਂ ਕੱਢਣ ਲੱਗੇ ਤੇਲ 'ਚ। ਥੋੜ੍ਹਾ ਜਿਹਾ ਤੇਲ ਪਾ ਦਈਏ ਨਾ, ਉੱਪਰਲੀ ਸਾਈਡ ਤੋਂ ਵੀ ਪੱਕ ਜੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਪਕੌੜਿਆਂ ਦਾ ਕਲਰ ਕਿੰਨਾ ਸੋਹਣਾ ਆਉਣ ਡਿਆ, ਗੋਲਡਨ ਬਰਾਊਨ ਹੋ ਗਏ ਆ। ਹੁਣ ਇਹਨਾਂ ਨੂੰ ਦੋਨਾਂ ਸਾਈਡ ਤੋਂ ਬਰਾਊਨ ਕਰਕੇ ਫਿਰ ਨਿਕਾਲਾਂਗੇ ਬਾਹਰ ਅਸੀਂ। ਹਾਂਜੀ, ਤੇ ਹੁਣ ਹੋ ਗਿਆ ਗੋਲਡਨ ਬਰਾਊਨ। ਹੁਣ ਇਹਨਾਂ ਨੂੰ ਅਸੀਂ ਨਿਕਾਲ ਲਾਂਗੇ ਬਾਹਰ। ਇੱਕ ਮਿੰਟ, ਇੱਕ ਮਿੰਟ। ਹਾਂਜੀ, ਹੁਣ ਅਸੀਂ ਇਹਨਾਂ ਨੂੰ ਰੱਖਤਾ ਏ ਨੈਪਕਿਨ ਪੇਪਰ ਦੇ ਉੱਪਰ ਕਿ ਜਿਹੜਾ ਵੀ ਥੋੜ੍ਹਾ ਬਹੁਤਾ ਇਹਦੇ ਵਿੱਚ ਆਇਲ ਹੋਏਗਾ, ਨਿਕਲ ਜਾਏਗਾ। ਹਾਂਜੀ, ਆਹ ਵੇਖੋ, ਤੁਸੀਂ ਵੇਖ ਸਕਦੇ ਹੋ ਕਿ ਆਇਲ ਇਹਦਾ ਨਿਕਲਦਾ ਪਿਆ ਹੈ, ਜਿਹੜਾ ਥੋੜ੍ਹਾ ਬਹੁਤਾ ਇਹਦੇ ਅੰਦਰ ਗਿਆ ਹੋਊਗਾ।
ਬ੍ਰੈਡ ਪਕੌੜੇ ਬਣ ਕੇ ਹੋ ਗਿਆ ਰੈਡੀ ਤੇ ਹੁਣ ਅਸੀਂ ਰੱਖਾਂਗੇ ਸੌਸ। ਇਹ ਅਸੀਂ ਜਿਹੜੀ ਪੁਦੀਨੇ ਦੀ ਬਣਾਈ ਸੀ ਗ੍ਰੀਨ ਚਟਨੀ, ਉਹ ਆ। ਆਹ ਹੈਗੀ ਆ ਟਮਾਟੋ ਸੌਸ, ਜਿਹੜੀ ਮਤਲਬ ਆਪਾਂ ਕੈਚਅਪ ਸੌਸ ਕਹਿ ਦਿੰਦੇ ਆ, ਉਹ ਵਾਲੀ। ਹਾਂਜੀ, ਤੇ ਤੁਸੀਂ ਵੀ ਬਣਾਓ ਤੇ ਖਾਓ, ਬਹੁਤ ਵਧੀਆ ਬਣੇ ਆ। ਤੇ ਇੱਥੇ ਕਰਦੇ ਹਾਂ ਅਸੀਂ ਵਲੌਗ the and. ਤੇ ਸਾਡੀ ਰੈਸਪੀ ਨੂੰ ਜ਼ਰੂਰ ਦੱਸਿਓ ਕਮੈਂਟਾਂ 'ਚ ਕਿਵੇਂ ਦਾ ਲੱਗਿਆ, ਤੁਹਾਨੂੰ ਪਸੰਦ ਆਈ ਆ। ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਕ੍ਰਿਸਪੀ ਬਣੇ ਹੋਏ ਆ ਸਾਡੇ ਬ੍ਰੈਡ ਪਕੌੜੇ।